ਕੈਨੇਡਾ ਬੈਠੇ NRI ਜੱਟਾਂ ਨੇ ਆਪਣੀਆਂ ਜ਼ਮੀਨਾਂ ਕਿਸ ਤਰੀਕੇ ਦੇ ਨਾਲ ਵੇਚ ਕੇ ਉੱਥੇ ਕਲੋਨੀਆਂ ਦੀ ਉਸਾਰੀ ਕਰਵਾ ਦਿੱਤੀ, ਇਹਨਾਂ ਤਸਵੀਰਾਂ ਨੂੰ ਵੇਖ ਕੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਕਿਸੇ ਆਮ ਬੰਦੇ ਨੂੰ ਜੇਕਰ ਬਿਜਲੀ ਮਹਿਕਮੇ ਤੱਕ ਕੰਮ ਪੈ ਜਾਵੇ ਤਾਂ ਕਈ ਦਿਨਾਂ ਤੱਕ ਬਿਜਲੀ ਮਹਿਕਮੇ ਦੇ ਗੇੜੇ ਲਾਉਣੇ ਪੈ ਜਾਂਦੇ ਆ, ਤਾਂ ਕਿਤੇ ਜਾ ਕੇ ਉਹਦੀ ਕੰਪਲੇਂਟ ਤੇ ਕੰਮ ਹੁੰਦਾ। ਪਰੰਤੂ ਇਹਨਾਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਇਸ ਕਲੋਨੀ ਨੂੰ ਹਜੇ ਕੱਟਿਆ ਜਾਣਾ, ਪਰੰਤੂ ਸੁਣਨ ਵਿੱਚ ਆ ਰਿਹਾ ਕਿ ਸਾਰੇ ਪਲਾਟ ਵਿਕ ਚੁੱਕੇ ਨੇ। ਇੱਥੋਂ ਤੱਕ ਕਿ ਮਹੀਨਾ ਪਹਿਲਾਂ ਟਰਾਂਸਫਾਰਮਰ ਵੀ ਲੱਗ ਚੁੱਕਾ ਹੈ। 5 ਕਰੋੜ ਦੇ ਹਿਸਾਬ ਦੇ ਨਾਲ ਜੱਟ ਨੇ ਤਾਂ 20 ਕਰੋੜ ਆਪਣੇ ਅੰਦਰ ਕਰ ਲਿਆ, ਕਿਉਂਕਿ 4 ਕਿੱਲਿਆਂ ਦਾ ਸੌਦਾ ਕੀਤਾ। ਉੱਤੋਂ ਦੀ ਤਿੰਨ ਪਾਰਟਨਰਾਂ ਨੇ ਜਦੋਂ ਇਹ ਜ਼ਮੀਨ ਖਰੀਦੀ ਤਾਂ ਹੱਥੋਂ ਹੱਥ ਟਿਕਟਾਂ ਦੇ ਭਾਅ ਇਹ ਜ਼ਮੀਨ ਵਿਕ ਗਈ, ਕਿਉਂਕਿ ਸੁਣਨ ਵਿੱਚ ਇਹ ਵੀ ਆ ਰਿਹਾ ਵਾ ਕਿ 20,000 ਰੁਪਏ ਗਜ਼ ਦੇ ਹਿਸਾਬ ਦੇ ਨਾਲ ਕਲੋਨੀ ਕੱਟੇ ਜਾਣ ਤੋਂ ਪਹਿਲਾਂ ਹੀ ਸਾਰੇ ਪਲਾਟ ਵਿਕ ਗਏ। ਟਰੈਕਟਰ ਦੇ ਨਾਲ ਜ਼ਮੀਨ ਸਾਫ਼ ਕਰਕੇ ਦੇਣ ਲਈ ਇਸ ਜੱਟ ਨੂੰ ਕਿੰਨੀ ਕਾਹਲ ਪਈ ਹੋਈ ਹੈ, ਤਸਵੀਰਾਂ ਵਿੱਚ ਤੁਸੀਂ ਆਪ ਵੇਖ ਸਕਦੇ ਹੋ, ਕਿਉਂਕਿ ਮੋਟਾ ਕੈਸ਼ ਅੰਦਰ ਜੋ ਆ ਚੁੱਕਾ ਹੈ। ਬੇਸ਼ੱਕ ਜੱਟ NRI ਨੇ, ਪਰੰਤੂ ਇਹਨਾਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿਸ ਜ਼ਮੀਨ ਦੇ ਉੱਤੇ ਅੱਜ ਫਸਲ ਨਜ਼ਰ ਆ ਰਹੀ ਹੈ, ਕੱਲ ਇੱਥੇ ਗੈਰ ਕਾਨੂੰਨੀ ਕਲੋਨੀ ਦੀ ਉਸਾਰੀ ਨਜ਼ਰ ਆਵੇਗੀ। ਇਹ ਸੋਚਣ ਵਾਲੀ ਗੱਲ ਇਹ ਹੈ ਕਿ ਪ੍ਰਸ਼ਾਸਨ ਕਿੱਥੇ ਹੈ, ਕਿਉਂਕਿ ਪੁਡਾ, ਗਲਾਡਾ ਜਾਂ ਰੇਰਾ ਵਰਗੇ, ਉਸ ਤੋਂ ਇਲਾਵਾ ਕਾਰਪੋਰੇਸ਼ਨ ਦੇ ਕਈ ਅਦਾਰੇ ਹਨ ਜਿਹੜੇ ਇਸ ਤਰ੍ਹਾਂ ਦੀਆਂ ਗੈਰ ਕਾਨੂੰਨੀ ਕਲੋਨੀਆਂ ਉੱਤੇ ਕਾਰਵਾਈ ਕਰਨ ਲਈ ਜ਼ਿੰਮੇਵਾਰ ਹਨ। ਪਰੰਤੂ ਸਾਹਮਣੇ ਫਸਲ ਨਜ਼ਰ ਆ ਰਹੀ ਹੈ ਔਰ ਦਿਨਾਂ ਵਿੱਚ ਹੀ ਇੱਕ ਕਲੋਨੀ ਦੀ ਉਸਾਰੀ ਦੀ ਪਰਮਿਸ਼ਨ ਵੀ ਮਿਲ ਗਈ। ਇਸ ਨੂੰ ਵੇਖ ਕੇ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਦਾਲ ਕਾਲੀ ਹੈ, ਨਾ ਕਿ ਦਾਲ ਵਿੱਚ ਕੁਝ ਕਾਲਾ ਹੈ, ਕਿਉਂਕਿ ਬਿਨਾਂ ਮਿਲੀ ਭਗਤ ਤਾਂ ਕੁਝ ਇੱਥੇ ਸੰਭਵ ਹੈ ਨਹੀਂ। ਇੱਕ ਬਿਜਲੀ ਬੋਰਡ ਦੇ ਜਿੱਥੇ ਇੱਕ ਛੋਟੀ ਜਿਹੀ ਕੰਪਲੇਂਟ ਲਈ ਆਮ ਵਿਅਕਤੀ ਨੂੰ ਕਈ ਗੇੜੇ ਲਗਾਉਣੇ ਪੈ ਜਾਂਦੇ ਆ, ਉਸ ਬਿਜਲੀ ਬੋਰਡ ਦੇ ਵੱਲੋਂ ਪਹਿਲਾਂ ਹੀ ਇੱਥੇ ਟਰਾਂਸਫਾਰਮਰ ਵੀ ਲਗਾ ਦਿੱਤਾ ਗਿਆ ਹੈ। ਹਰ ਪਾਸਿਓਂ ਮਿਲੀ ਭਗਤ ਦੀ ਸਮੈਲ ਹੈ ਜਿਹੜੀ ਇਸ ਤਸਵੀਰ ਤੋਂ ਵੇਖ ਕੇ ਜ਼ਰੂਰ ਨਜ਼ਰ ਆ ਰਹੀ ਹੈ। ਬੇਸ਼ੱਕ ਆਸ-ਪਾਸ ਬੈਠੇ ਕੁਝ ਪ੍ਰਾਪਰਟੀ ਡੀਲਰਾਂ ਨੂੰ ਜਦੋਂ ਅਸੀਂ ਸੰਪਰਕ ਕੀਤਾ ਤਾਂ ਉਹਨਾਂ ਦੇ ਵੱਲੋਂ 2 ਕਿੱਲੇ ਵਿਕੇ ਜਾਣ ਦੀ ਗੱਲ ਕਹੀ ਗਈ। ਗੱਲ ਚਾਹੇ 2 ਕਿੱਲਿਆਂ ਦੀ ਹੋਵੇ ਜਾਂ 4 ਕਿੱਲਿਆਂ ਦੀ, ਗੈਰ ਕਾਨੂੰਨੀ ਕਲੋਨੀ ਬਣਾਉਣ ਦੀ ਪਰਮਿਸ਼ਨ ਇੰਨੀ ਜਲਦੀ ਕਿਵੇਂ ਮਿਲ ਗਈ?